ਪਿਤਾ ਜੀ, ਅੱਜ ਸਕੂਲ ਵਿੱਚ ਮੈਡਮ ਨੇ ਮਹਾਰਾਜਾ ਰਣਜੀਤ ਸਿੰਘ ਬਾਰੇ ਪੜ੍ਹਾਇਆ ਸੀ, ਪਰ ਜਦੋਂ ਤੁਸੀਂ ਕੋਈ ਗੱਲ ਸਮਝਾਉਂਦੇ ਹੋ, ਉਹ ਸਿੱਧੀ ਦਿਲ ਵਿੱਚ ਉਤਰ ਜਾਂਦੀ ਹੈ। ਕੌਣ ਸਨ ਉਹ, ਪਿਤਾ ਜੀ?
ਵਾਹ ਪੁੱਤਰ, ਅੱਜ ਤੂੰ ਸਾਡੇ ਇਤਿਹਾਸ ਦੇ ਸਭ ਤੋਂ ਸੁਨਹਿਰੀ ਪੰਨੇ ਬਾਰੇ ਪੁੱਛਿਆ ਹੈ। ਮਹਾਰਾਜਾ ਰਣਜੀਤ ਸਿੰਘ, ਜਿਨ੍ਹਾਂ ਨੂੰ ਦੁਨੀਆ ਸ਼ੇਰੇ ਪੰਜਾਬ ਕਹਿੰਦੀ ਹੈ। ਉਹ ਸਿਰਫ ਇੱਕ ਬਾਦਸ਼ਾਹ ਨਹੀਂ, ਸਗੋਂ ਇੱਕ ਅਜਿਹੇ ਸਿੱਖ ਰਾਜ ਦਾ ਸੁਪਨਾ ਸਨ ਜਿਸ ਵਿੱਚ ਸਾਰੇ ਖੁਸ਼ਹਾਲ ਵਸਦੇ ਸਨ। ਪਤਾ ਹੈ, ਉਹਨਾਂ ਦੀ ਇੱਕ ਅੱਖ ਦੀ ਰੋਸ਼ਨੀ ਬਚਪਨ ਵਿੱਚ ਚਲੀ ਗਈ ਸੀ, ਪਰ ਉਹਨਾਂ ਨੇ ਦੂਜੀ ਅੱਖ ਨਾਲ ਉਹ ਦੇਖਿਆ ਜੋ ਹਜ਼ਾਰਾਂ ਅੱਖਾਂ ਵਾਲੇ ਵੀ ਨਾ ਦੇਖ ਸਕੇ।
ਮਤਲਬ ਐਨੀ ਛੋਟੀ ਉਮਰ ਵਿੱਚ ਉਹਨਾਂ ਨੇ ਇਹ ਸਭ ਕਿਵੇਂ ਕੀਤਾ?
ਜਜ਼ਬੇ ਨਾਲ ਪੁੱਤਰ, ਜਜ਼ਬੇ ਨਾਲ। ਉਹ ਸਿਰਫ ਬਾਰਾਂ ਸਾਲਾਂ ਦੇ ਸਨ ਜਦੋਂ ਪਿਤਾ ਜੀ ਦੇ ਦੇਹਾਂਤ ਤੋਂ ਬਾਅਦ ਉਹਨਾਂ ਨੇ ਆਪਣੀ ਸੂਕਰ ਚੱਕੀਆ ਮਿਸਲ ਦੀ ਵਾਗਡੋਰ ਸੰਭਾਲੀ। ਉਹਨਾਂ ਨੇ ਬਿਖਰੀਆਂ ਹੋਈਆਂ ਸਿੱਖ ਮਿਸਲਾਂ ਨੂੰ ਇੱਕ ਝੰਡੇ ਥੱਲੇ ਇਕੱਠਾ ਕੀਤਾ ਅਤੇ ਸਿਰਫ ਇੱਕੀ ਸਾਲ ਦੀ ਉਮਰ ਵਿੱਚ ਲਾਹੌਰ ਦੇ ਤਖਤ ਤੇ ਬੈਠ ਕੇ ਮਹਾਰਾਜਾ ਅਖਵਾਇਆ। ਉਹ ਦਿਨ ਸੀ ਵਿਸਾਖੀ ਦਾ, ਖਾਲਸੇ ਦਾ ਜਨਮ ਦਿਹਾੜਾ।
ਉਹਨਾਂ ਦਾ ਰਾਜ ਕਿਹੋ ਜਿਹਾ ਸੀ, ਪਿਤਾ ਜੀ?
ਪੁੱਤ, ਉਹ ਇੱਕ ਪਾਰਖੂ ਤੇ ਦਰਿਆਦਿਲ ਇਨਸਾਨ ਸਨ। ਉਹਨਾਂ ਦਾ ਰਾਜ ਕਿਸੇ ਇੱਕ ਧਰਮ ਦਾ ਨਹੀਂ, ਸਗੋਂ ਸਰਕਾਰੇ ਖਾਲਸਾ ਸੀ, ਯਾਨੀ ਸਭ ਦੀ ਸਾਂਝੀ ਸਰਕਾਰ। ਉਹਨਾਂ ਦੇ ਦਰਬਾਰ ਵਿੱਚ ਫਕੀਰ ਅਜ਼ੀਜ਼ੁੱਦੀਨ ਵਰਗੇ ਮੁਸਲਮਾਨ ਵਜ਼ੀਰ ਸਨ ਤੇ ਦੀਵਾਨ ਮੁਹਕਮ ਚੰਦ ਵਰਗੇ ਹਿੰਦੂ ਜਰਨੈਲ। ਸਭ ਨੂੰ ਬਰਾਬਰ ਦਾ ਸਨਮਾਨ ਮਿਲਦਾ ਸੀ। ਉਹਨਾਂ ਨੇ ਹੀ ਸ੍ਰੀ ਹਰਮੰਦਰ ਸਾਹਿਬ ਅੰਮ੍ਰਿਤਸਰ ਵਿਖੇ ਸੋਨੇ ਦੀ ਸੇਵਾ ਕਰਵਾਈ, ਜਿਸ ਕਰਕੇ ਅਸੀਂ ਅੱਜ ਉਸ ਨੂੰ ਸਵਰਨ ਮੰਦਰ ਕਹਿੰਦੇ ਹਾਂ। ਕੋਹਿਨੂਰ ਹੀਰਾ ਉਹਨਾਂ ਦੇ ਖਜ਼ਾਨੇ ਦੀ ਸ਼ਾਨ ਸੀ, ਪਰ ਉਹਨਾਂ ਦੀ ਅਸਲ ਦੌਲਤ ਉਹਨਾਂ ਦੇ ਲੋਕਾਂ ਦਾ ਪਿਆਰ ਸੀ।
ਉਹ ਲੜਾਈਆਂ ਵੀ ਲੜਦੇ ਸਨ?
ਹਾਂ ਪੁੱਤਰ, ਉਹ ਅਜਿਹੇ ਸ਼ੇਰ ਸਨ ਜਿਨ੍ਹਾਂ ਨੇ ਪੰਜਾਬ ਦੀਆਂ ਹੱਦਾਂ ਨੂੰ ਖੈਬਰ ਦਰੇ ਤੱਕ ਮਜ਼ਬੂਤ ਕੀਤਾ ਤੇ ਸਦੀਆਂ ਤੋਂ ਹੁੰਦੇ ਆ ਰਹੇ ਅਫਗਾਨ ਹਮਲਿਆਂ ਨੂੰ ਹਮੇਸ਼ਾ ਲਈ ਰੋਕ ਦਿੱਤਾ। ਉਹਨਾਂ ਨੇ ਇੱਕ ਅਜਿਹੀ ਫੌਜ ਬਣਾਈ ਜਿਸ ਦਾ ਲੋਹਾ ਪੂਰੀ ਦੁਨੀਆ ਮੰਨਦੀ ਸੀ। ਪਰ ਉਹਨਾਂ ਦੀ ਸਭ ਤੋਂ ਵੱਡੀ ਜਿੱਤ ਤਲਵਾਰ ਨਾਲ ਨਹੀਂ, ਆਪਣੇ ਨਿਆਂ ਨਾਲ ਸੀ।
ਪਿਤਾ ਜੀ, ਅਸੀਂ ਅੱਜ ਦੇ ਜ਼ਮਾਨੇ ਵਿੱਚ ਉਹਨਾਂ ਤੋਂ ਕੀ ਸਿੱਖ ਸਕਦੇ ਹਾਂ?
ਇਹੀ ਤਾਂ ਅਸਲ ਸਵਾਲ ਹੈ ਪੁੱਤ। ਸ਼ੇਰੇ ਪੰਜਾਬ ਸਾਨੂੰ ਸਿਖਾਉਂਦੇ ਹਨ ਕਿ ਅਸਲ ਤਾਕਤ ਤਲਵਾਰ ਦੀ ਧਾਰ ਵਿੱਚ ਨਹੀਂ, ਸਗੋਂ ਨਿਆਂ ਕਰਨ ਵਾਲੇ ਦਿਲ ਵਿੱਚ ਹੁੰਦੀ ਹੈ। ਰਾਜ ਡਰਾ ਕੇ ਨਹੀਂ, ਪਿਆਰ ਨਾਲ ਕੀਤਾ ਜਾਂਦਾ ਹੈ। ਉਹ ਸਾਨੂੰ ਸਿਖਾਉਂਦੇ ਹਨ ਕਿ ਸਭ ਤੋਂ ਵੱਡਾ ਸਰਦਾਰ ਉਹ ਹੈ ਜੋ ਸਭ ਦਾ ਸੇਵਾਦਾਰ ਬਣ ਕੇ ਸੋਚੇ। ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਇਹ ਸਿਰਫ ਗੁਰੂ ਦਾ ਉਪਦੇਸ਼ ਹੀ ਨਹੀਂ, ਇੱਕ ਚੰਗੇ ਸ਼ਾਸਕ ਦਾ ਫਰਜ਼ ਵੀ ਹੈ।
ਪਿਤਾ ਜੀ, ਮੈਂ ਵੀ ਮਹਾਰਾਜਾ ਰਣਜੀਤ ਸਿੰਘ ਵਾਂਗ ਬਣਨ ਦੀ ਕੋਸ਼ਿਸ਼ ਕਰਾਂਗਾ, ਬਹਾਦਰ ਪਰ ਦਿਲ ਦਾ ਸੱਚਾ।
ਜ਼ਰੂਰ ਪੁੱਤ, ਯਾਦ ਰੱਖੀਂ, ਮਹਾਨਤਾ ਤਖਤ ਤੇ ਬੈਠਣ ਨਾਲ ਨਹੀਂ ਮਿਲਦੀ। ਮਹਾਨਤਾ ਤਾਂ ਸੱਚ, ਦਇਆ ਤੇ ਹਿੰਮਤ ਦੇ ਰਾਹ ਤੇ ਚੱਲਣ ਨਾਲ ਮਿਲਦੀ ਹੈ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਇੱਕ ਬਾਦਸ਼ਾਹ ਜਿਸ ਨੇ ਤਲਵਾਰ ਨਾਲ ਜ਼ਮੀਨਾਂ ਤੇ ਇਨਸਾਫ ਨਾਲ ਦਿਲ ਜਿੱਤੇ। ਉਹਨਾਂ ਦੀ ਵਿਰਾਸਤ ਤਖਤੋ ਤਾਜ ਨਹੀਂ, ਸਗੋਂ ਇੱਕ ਸਾਂਝੇ, ਖੁਸ਼ਹਾਲ ਤੇ ਸ਼ਕਤੀਸ਼ਾਲੀ ਪੰਜਾਬ ਦਾ ਸੁਪਨਾ ਹੈ। ਆਓ, ਉਸੇ ਸੁਪਨੇ ਨੂੰ ਆਪਣੀ ਜ਼ਿੰਦਗੀ ਵਿੱਚ ਜੀਵੀਏ।